ਹਾਂਜੀ ਬੱਚੇ, ਕੀ ਨਾਮ ਹੈ ਤੁਹਾਡਾ?
ਗੁਰਸੇਵਕ ਸਿੰਘ।
ਗੁਰਸੇਵਕ ਸਿੰਘ। ਕੀ ਸੁਣਾਓਗੇ ਅੱਜ?
ਪੜਨਾਂਵ।
ਪੜਨਾਮ। ਸ਼ੁਰੂ ਕਰੋ ਪੜਨਾਮ ਦੀ ਪਰਿਭਾਸ਼ਾ।
ਜਿਹੜਾ ਸ਼ਬਦ ਨਾਮ ਦੀ ਥਾਂ ਤੇ ਵਰਤਿਆ ਜਾਂਦਾ ਹੈ, ਉਸ ਨੂੰ ਪੜਨਾਂਵ ਕਹਿੰਦੇ ਹਨ।
ਹਾਂਜੀ।
ਜਿਵੇਂ ਮੈਂ, ਤੂੰ, ਉਹ ਆਦਿ।
ਅੱਛਾ, ਪੜਨਾਮ ਕਿੰਨੇ ਪ੍ਰਕਾਰ ਦੇ ਹੁੰਦੇ ਨੇ?
ਪੜਨਾਂਵ ਛੇ ਪ੍ਰਕਾਰ ਦੇ ਹੁੰਦੇ ਹਨ। ਪਹਿ ਪਹਿਲਾ ਪੁਰਖਵਾਚਕ ਪੜਨਾਂਵ, ਦੂਜਾ ਨਿਜਵਾਚਕ ਪੜਨਾਂਵ, ਤੀਜਾ ਨਿਸ਼ਚੈਵਾਚਕ ਪੜਨਾਂਵ, ਚੌਥਾ ਅਨਿਸ਼ਚੈਵਾਚਕ ਪੜਨਾਂਵ, ਪੰਜਵਾਂ ਸੰਬੰਧਵਾਚਕ ਪੜਨਾਂਵ, ਛੇਵਾਂ ਪ੍ਰਸ਼ਨਵਾਚਕ ਪੜਨਾਂਵ।
ਕਿਹੜੇ ਕਿਹੜੇ? ਓਕੇ, ਹੁਣ ਕੱਲੇ ਕੱਲੇ ਦੀ ਵਿਖੋ ਆਉਂਦੀ ਹੈ ਤੁਹਾਨੂੰ?
ਹਾਂਜੀ।
ਠੀਕ ਹੈ ਜੀ, ਪਹਿਲਾਂ ਪੁਰਖਵਾਚਕ ਪੜਨਾਮ ਸੁਣਾਓ ਜੀ।
ਜਿਹੜੇ ਸ਼ਬਦ ਤੋਂ ਆਪਣੇ ਜਿਹੜੇ ਸ਼ਬਦ ਅਸੀਂ ਆਪਣੇ ਜਾਂ ਦੂਜੇ ਦੇ ਨਾਮ ਦੀ ਥਾਂ 'ਤੇ ਵਰਤਦੇ ਹਾਂ, ਉਸ ਨੂੰ ਪੁਰਖਵਾਚਕ ਪੜਨਾਂਵ ਕਹਿੰਦੇ ਹਨ, ਜਿਵੇਂ ਮੈਂ, ਤੂੰ, ਉਹ ਆਦਿ।
ਓਕੇ, ਪੁਰਖਵਾਚਕ ਪੜਨਾਮ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਨੇ?
ਪੁਰਖਵਾਚਕ ਪੜਨਾਂਵ ਦੀਆਂ ਤਿੰਨ ਕਿਸਮਾਂ ਹੁੰਦੀਆਂ ਹਨ।
ਠੀਕ ਹੈ ਜੀ, ਕਿਹੜੀ ਕਿਹੜੀ ਹੁੰਦੀ ਹੈ?
ਪਹਿਲਾ ਮ ਉੱਤਮ ਪੁਰਖ ਜਾਂ ਪਹਿਲਾ ਪੁਰਖ, ਦੂਜਾ ਮੱਧਮ ਪੁਰਖ ਜਾਂ ਦੂਜਾ ਪੁਰਖ, ਤੀਜਾ ਅਨਿਆ ਪੁਰਖ ਜਾਂ ਤੀਜਾ ਪੁਰਖ।
ਹੂੰ। ਠੀਕ ਹੈ, ਓਕੇ। ਅਗਲਾ ਪੜਨਾਮ ਕਿਹੜਾ ਜੀ?
ਅਗਲਾ ਹੀ ਨਿੱਜਵਾਚਕ ਪੜਨਾਂਵ।
ਨਿਜ ਬਟਨ ਸੁਣਾਓ।
ਜਿਹੜਾ ਸ਼ਬਦ ਕਰਤਾ ਦੇ ਨਾਲ ਆ ਕੇ ਉਸ ਵਾਕ ਦੇ ਕਰਤਾ ਦੀ ਥਾਂ 'ਤੇ ਵਰਤਿਆ ਜਾਵੇ, ਉਸ ਨੂੰ ਨਿੱਜਵਾਚਕ ਪੜਨਾਂਵ ਕਹਿੰਦੇ ਹਨ।
ਜਿਵੇਂ ਜਿਵੇਂ
ਜਿਵੇਂ ਮੈਂ ਆਪ ਉਸ ਨੂੰ ਸਮਝਾਇਆ।
ਠੀਕ ਹੈ, ਅਗਲਾ।
ਮੁੰਡੇ ਆਪਸ ਵਿੱਚ ਲੜਦੇ ਹਨ।
ਠੀਕ ਹੈ ਜੀ।
ਅਸੀਂ ਆਪ ਆਪਣੇ ਹੱਥੀਂ ਕੰਮ ਕੀਤਾ।
ਓਕੇ।
ਇਹਨਾਂ ਵਾਕਾਂ ਵਿੱਚੋਂ ਆਪ, ਆਪਸ ਅਤੇ ਆਪ ਨਿੱਜਵਾਚਕ ਪੜਨਾਂਵ ਹਨ।
ਅਗਲਾ।
ਅਗਲਾ ਸੰਬੰਧ ਨਿਸ਼ਚੈਵਾਚਕ ਪੜਨਾਂਵ।
ਹੂੰ।
ਜਿਹੜੇ ਸ਼ਬਦ ਕਿਸੇ ਦੂਰ ਜਾਂ ਨੇੜੇ ਦੀ ਚੀਜ਼ ਵੱਲ ਇਸ਼ਾਰਾ ਕਰਕੇ ਉਸ ਦੇ ਨਾਮ ਦੀ ਥਾਂ 'ਤੇ ਵਰਤੇ ਜਾਣ, ਉਸ ਨੂੰ ਨਿੱਜ ਨਿਸ਼ਚੈਵਾਚਕ ਪੜਨਾਂਵ ਕਹਿੰਦੇ ਹਨ।
ਹੂੰ।
ਜਿਵੇਂ ਉਹ ਕੁਝ ਬਣ ਰਿਹਾ ਹੈ।
ਹੂੰ।
ਇਹ ਬੜਾ ਹਾਜ਼ਰ ਜਵਾਬ ਹੈ।
ਅਗਲਾ।
ਅਗਲਾ ਨਿਸ਼ਚੈਵਾਚਕ ਪੜਨਾਂਵ।
ਹਾਂ।
ਜਿਹੜੇ ਸ਼ਬਦ ਤੋਂ ਕਿਸੇ ਵਿਅਕ ਜਿਹੜੇ ਸ਼ਬਦ ਤੋਂ ਕਿਸੇ ਵਿਅਕਤੀ, ਵਸਤੂ, ਸਥਾਨ ਦਾ ਸਪਸ਼ਟ ਜਾਂ ਨਿਸ਼ਚੈਪੂਰਵਕ ਗਿਆਨ ਨਾ ਹੋਵੇ, ਉਸ ਨੂੰ ਅਨਿਸ਼ਚੈਵਾਚਕ ਪੜਨਾਂਵ ਕਹਿੰਦੇ ਹਨ।
ਹੂੰ। ਹੂੰ।
ਜਿਵੇਂ ਕੋਈ ਗੀਤ ਗਾ ਰਿਹਾ ਹੈ, ਇੱਥੇ ਕਈ ਆਉਂਦੇ ਹਨ।
ਹਾਂ।
ਇਹਨਾਂ ਵਾਕਾਂ ਵਿੱਚੋਂ ਕੋਈ ਅਤੇ ਕਈ ਅਨਿਸ਼ਚੈਵਾਚਕ ਪੜਨਾਂਵ ਹਨ।
ਅਗਲਾ।
ਅਗਲਾ ਸੰਬੰਧਵਾਚਕ ਪੜਨਾਂਵ।
ਹੂੰ।
ਜਿਹੜਾ ਸ਼ਬਦ ਨਾਮ ਦੀ ਥਾਂ 'ਤੇ ਵਰਤਿਆ ਜਾਵੇ, ਪਰ ਉਸ ਨਾ ਪਰ ਯੋਜਕਾਂ ਵਾਂਗ ਦੋ ਵਾਕਾਂ ਨੂੰ ਆਪਸ ਵਿੱਚ ਜੋੜੇ, ਉਸ ਨੂੰ ਸੰਬੰਧਵਾਚਕ ਪੜਨਾਂਵ ਕਹਿੰਦੇ ਹਨ।
ਹੂੰ। ਜਿਵੇਂ?
ਜਿਵੇਂ ਜੋ ਲੋਕ ਆਪਸ ਵਿੱਚ ਪਿਆਰ ਕਰਦੇ ਹਨ, ਸੁਖੀ ਵੱਸਦੇ ਹਨ।
ਹੂੰ।
ਸ਼ਰਾਬੀ ਜਿਸ ਨੇ ਗੋਲੀਆਂ ਚਲਾਈਆਂ ਸਨ, ਫੜਿਆ ਗਿਆ।
ਓਕੇ।
ਇਹਨਾਂ ਵਾਕਾਂ ਵਿੱਚੋਂ ਜੋ ਅਤੇ ਜਿਸ ਨੇ ਸੰਬੰਧਵਾਚਕ ਪੜਨਾਂਵ ਹਨ।
ਠੀਕ ਹੈ, ਅਗਲਾ।
ਅਗਲਾ ਪ੍ਰਸ਼ਨਵਾਚਕ ਪੜਨਾਂਵ।
ਹੂੰ।
ਜੋ ਜੋ ਸ਼ਬਦ ਨਾਮ ਦੀ ਥਾਂ 'ਤੇ ਵਰਤੇ ਜਾਂਦੇ ਹਨ, ਪਰ ਨਾਲ ਹੀ ਉਸ ਕੋਲੋਂ ਕੋਈ ਪੁੱਛਗਿੱਛ ਕੀਤੀ ਜਾਂਦੀ ਹੈ, ਉਸ ਨੂੰ ਪ੍ਰਸ਼ਨਵਾਚਕ ਪੜਨਾਂਵ ਕਹਿੰਦੇ ਹਨ।
ਹੂੰ।
ਜਿਵੇਂ ਕੌਣ ਸੌਂ ਰਿਹਾ ਹੈ, ਗਲਾਸ ਕਿਸ ਨੇ ਤੋੜਿਆ ਹੈ, ਕੌਣ ਸ਼ੋਰ ਪਾ ਰਿਹਾ ਹੈ।
ਬਿਲਕੁਲ। ਹਾਂਜੀ।
ਇਹਨਾਂ ਵਾਕਾਂ ਵਿੱਚੋਂ ਕੌਣ, ਕਿਸ ਕਿਸਨੇ ਅਤੇ ਕੌਣ ਪ੍ਰਸ਼ਨਵਾਚਕ ਪੜਨਾਂਵ ਹਨ।
ਹਾਂਜੀ, ਠੀਕ ਹੈ ਜੀ, ਬਹੁਤ ਅੱਛਾ।